ਚਿੰਤਾ ਮਤ ਕਰੋ।
ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ।
ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ।
ਪਾਤਸ਼ਾਹ ਕਹਿੰਦੇ ਨਾਨਕ ਚਿੰਤਾ ਮਤ ਕਰੋ। ਸਾਹਿਬ ਕਹਿਣ ਲੱਗੇ, ਗੁਰੂ ਤੇਗ ਬਹਾਦਰ ਜੀ ਵੀ ਇਹ ਗੱਲ ਕਹਿੰਦੇ, ਤੇਰੀ ਚਿੰਤਾ ਨਾਲ ਕੀ ਹੋਏਗਾ? ਚਿੰਤਾ ਤਾਂ ਕੀ ਕੀਜੀਏ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਤੂੰ ਕਿਹੜੀ ਗੱਲ ਕਰਕੇ ਚਿੰਤਾ ਕਰ ਰਿਹਾ? ਤੇ ਸਤਿਗੁਰੂ ਇੱਥੇ ਸਿੱਖਿਆ ਦਿੰਦੇ ਆ ਕਿ ਚਿੰਤਾ ਦਾ ਕਰਕੇ ਤੇ ਤੂੰ ਘਰ ਛੱਡ ਕੇ ਤੁਰਿਆ ਸੀ, ਭਲਿਆ ਘਰ ਛੱਡਣ ਨਾਲ ਕਦੀ ਵੀ ਚਿੰਤਾ ਖਤਮ ਨਹੀਂ ਹੁੰਦੀਆਂ। ਪੂੰਵਰ ਤਾਪ ਤਪ ਵੀ ਕੀਤਾ, ਭ੍ਰਮਣ ਵੀ ਕੀਤਾ, ਚਿੰਤਾ ਖਤਮ ਹੋਣਗੀਆਂ। ਸਤਿਗੁਰੂ ਕਹਿੰਦੇ ਏਦਾਂ ਚਿੰਤਾ ਨਹੀਂ ਖਤਮ ਹੋਣੀਆਂ, ਚਿੰਤਾ ਨੂੰ ਖਤਮ ਕਰਨ ਵਾਲੀ ਤੇ ਸਤਿਗੁਰੂ ਦੀ ਬਾਣੀ ਆ, ਸਤਿਗੁਰੂ ਦੀ ਬਾਣੀ ਆ। ਤੇ ਬਾਣੀ ਅਸੀਂ ਪਿਆਰਿਓ ਘਰਾਂ ਦੇ ਵਿੱਚੋਂ, ਬੋਲੋ ਬਾਣੀ ਤੇ ਅਸੀਂ ਘਰਾਂ ਦੇ ਵਿੱਚੋਂ, ਪੜੋ ਨਾ ਜੀ, ਬਾਣੀ ਤੇ ਘਰਾਂ ਚੋਂ ਅਸੀਂ ਹੁਣ ਕੱਢ ਹੀ ਦਿੱਤੀ ਹੈ। ਹੁਣ ਤੇ ਸਾਡੀ ਵੱਡੀ ਨੂੰਹ ਵੱਡੀ ਸੱਸ ਦੇ ਨਾਟਕ ਹੀ ਨਹੀਂ ਟੀਵੀ ਤੇ ਲੋਟ ਆ ਰਹੇ। ਕਦੀ ਸਿੱਖਾਂ ਦੇ ਘਰ ਦੇ ਅੰਦਰ ਜਪਜੀ ਦਾ ਪਾਠ ਰਹਿੰਦਾ ਸੀ। ਜੇ ਬਹੁਤਾ ਨਹੀਂ, ਜੇ ਆਪ ਨਹੀਂ ਪੜ੍ਹ ਸਕਦੇ, ਕਮ ਸੇ ਕਮ ਅੱਜ ਤੇ ਸਾਡੇ ਕੋਲੇ ਇੰਨੇ ਸਾਧਨ ਹੈ ਕਿ ਕਮ ਸੇ ਕਮ ਟੈਲੀਫੋਨ ਹੈ, ਟੈਲੀਵਿਜ਼ਨ ਆ, ਐਲਸੀਡੀਆਂ ਆ ਗਈਆਂ। ਚਲੋ ਹੁਣ ਤੇ ਮੰਨ ਲਓ ਕੀ ਨਹੀਂ ਨੈਟ ਉੱਪਰ। ਕਦੀ ਸਿੱਖਾਂ ਦੇ ਘਰ ਚੋਂ ਬਾਣੀ ਦੀ ਆਵਾਜ਼ ਆਉਣੀ ਸੀ, ਅੱਜ ਸਾਡੇ ਘਰਾਂ ਚੋਂ ਗੁਰਬਾਣੀ ਦਾ ਪਾਠ ਨਹੀਂ ਰਿਹਾ। ਸਿੱਖਾਂ ਦਾ ਜੀਵਨ ਹੁੰਦਾ ਸੀ, ਆਨੰਦ ਕਾਰਜ ਵੀ ਸਿੱਖਾਂ ਦਾ ਹੋਣਾ, ਉੱਥੇ ਸੰਪੂਰਨ ਆਸਾ ਦੀ ਵਾਰ ਦਾ ਪਾਠ ਹੋਣਾ ਸੰਪੂਰਨ। ਤੇ ਅੱਜ ਤੇ ਸਾਡੇ ਘਰਾਂ 'ਚ ਹੈ ਕੁਝ ਨਹੀਂ ਰਿਹਾ। ਅੱਜ ਸਾਡੇ ਰਿਸ਼ਤੇ ਸਿਰਫ ਲੋੜਾਂ ਤੇ ਸੀਮਤ ਹੈ। ਤੁਸੀਂ ਲੋੜ ਜਿਹਦੀ ਜਿਹਦੀ ਪੂਰੀ ਕਰੀ ਜਾਓਗੇ, ਓਨਾ ਟਾਈਮ ਤੁਸੀਂ ਕਿਸੇ ਲਈ ਚੰਗੇ ਆ। ਜਿੱਦੇ ਲੋੜ ਪੂਰੀ ਹੋ ਗਈ, ਉਹਦੇ ਤੂੰ ਕੌਣ ਆ ਤੇ ਮੈਂ ਕੌਣ ਆ। ਇਸੇ ਨੂੰ ਬਾਬੇ ਨੇ ਬਾਣੀ ਚ ਕਿਹਾ ਨਾ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਸੁੱਖਾਂ ਦੇ ਸਾਰੇ ਆਪਣੇ ਸੰਗੀ ਆ। ਜਿੱਦੇ ਦੁੱਖ ਆ ਗਿਆ, ਸਾਹਿਬ ਕਹਿੰਦੇ ਉਹਦੇ ਤੂੰ ਕੱਲੇ ਨਹੀਂ ਦੇਖਣਾ। ਤੇ ਕੱਲੀ ਕਾਇਆ ਨੂੰ ਡਿਪਰੈਸ਼ਨ ਚੋਂ ਕੋਈ ਨਹੀਂ ਕੱਢ ਸਕਦਾ। ਆ ਦੇਖੋ ਆਪਣੇ ਸ਼ਹਿਰ ਤੇ ਹੀ ਲਾ ਲਓ, ਕਿੰਨਾ ਕੁ ਵੱਡਾ ਸ਼ਹਿਰ ਆ ਆਪਣਾ ਰਾਮਪੁਰਾ, ਜਿਹੜੇ ਪਾਸੇ ਨੂੰ ਮਰਜ਼ੀ ਤੁਰੇ ਜਾਓ, ਓਨੇ ਗੁਰਦੁਆਰੇ ਨਹੀਂ ਜਿੰਨੇ ਹੁਣ ਆਪਣੇ ਇੱਥੇ ਹਸਪੀਟਲ ਆ। ਹਸਪੀਟਲ ਕਿੰਨੇ ਆ ਹੁਣ? ਫਲਾਨੀ ਥਾਂ ਜੀ ਸਾਈਕੈਟਰੀ ਦਾ ਡਾਕਟਰ ਬੈਠਾ, ਉੱਥੋਂ ਨਿਊਰੋ ਦਾ ਬੈਠਾ, ਉੱਥੇ ਫਲਾਨਾ ਡਾਕਟਰ ਬੈਠਾ। ਕਾਹਦੇ ਕਰਕੇ? ਬਾਬਾ ਕਹਿੰਦਾ ਇਹਦਾ ਮਤਲਬ ਤੂੰ ਕਿੰਨੀਆਂ ਚਿੰਤਾ ਦੇ ਵਿੱਚ ਆ।
ਪਾਤਸ਼ਾਹ ਤਾਂ ਕਹਿੰਦੇ, ਤੂੰ ਕਾਹਦੇ ਲਈ ਤੁਰ ਰਿਹਾ? ਚਿੰਤਾ ਛੱਡ ਅਚਿੰਤ ਰਹੋ। ਸਾਹਿਬ ਕਹਿੰਦੇ ਕਿ ਤੂੰ ਚਿੰਤਾ ਤੇ ਦੱਸਣੀ ਗੁਰੂ ਕੋਲੇ ਸੀ, ਪਰ ਅਸੀਂ ਗੁਰੂ ਕੋਲੇ ਚਿੰਤਾ ਦੱਸਣ ਦੀ ਬਜਾਏ ਅਸੀਂ ਹੋਰ ਹੀ ਪਾਸੇ ਹੋ ਤੁਰੇ, ਜਿੱਥੋਂ ਸਾਡਾ ਧਨ ਵੀ ਲੁੱਟਿਆ ਜਾਂਦਾ ਹੈ, ਜਿੱਥੋਂ ਸਾਡੀ ਇੱਜ਼ਤ ਵੀ ਲੁੱਟੀ ਜਾਂਦੀ ਹੈ। ਇਹੀ ਕੁਝ ਵਾਪਰ ਰਿਹਾ ਨਾ।